ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, pritamfittarmy ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਆਪਾਂ ਗਰਾਊਂਡ ਦੇ ਵਿੱਚ ਖੜੇ ਹਾਂ। ਦਿਖਾ ਦਿਓ ਕੈਮਰਾਮੈਨ ਜੀ ਥੋੜਾ ਬੱਚਿਆਂ ਨੂੰ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਨੇ ਇੱਕ ਬੱਚੇ ਦਾ ਰਿਵਿਊ ਲੈ ਰਹੇ ਹਾਂ ਤੇ ਰਿਵਿਊ ਦੇ ਵਿੱਚ ਕੁਝ ਸਵਾਲ ਜਵਾਬ, ਕੁਝ ਵੀ ਬੱਚੇ ਨੂੰ ਚੰਗਾ ਮਾੜਾ ਜੋ ਵੀ ਅਕੈਡਮੀ ਬਾਰੇ ਲੱਗਦਾ, ਉਹ ਬੱਚਾ ਬੇਝਿਜਕ ਹੋ ਕੇ ਇਹ ਆਪਾਂ ਨੂੰ ਦੱਸਣ ਦੀ ਕੋਸ਼ਿਸ਼ ਕਰੂਗਾ ਸਾਰਾ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ, ਤੁਸੀਂ ਮੈਨੂੰ ਮੌਕਾ ਦਿੱਤਾ ਆਪਣੇ ਕੋਲ ਖੜ੍ਹਨ ਦਾ ਔਰ ਮੈਂ ਸਟੂਡੈਂਟਸ ਦੀ ਆਵਾਜ਼ ਬਣਿਆ।
ਜੀ।
ਅਤੇ ਮੈਂ ਆਪਦੀ ਇਮਾਨਦਾਰੀ ਨਾਲ ਬਹੁਤ ਸਹੀ ਰਿਵਿਊ ਦੇਵਾਂਗਾ। ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਗੱਲਾਂ ਹੈ ਉਹੀ ਸਾਹਮਣੇ ਰੱਖ ਸਕਾਂ ਸਾਰੇ ਬੱਚਿਆਂ ਦੇ।
ਬਿਲਕੁਲ ਬਿਲਕੁਲ। ਹੂੰ।
ਔਰ ਸਭ ਤੋਂ ਵਧੀਆ ਗੱਲ ਤਾਂ ਮੈਨੂੰ ਇਹ ਲੱਗਦੀ ਹੈ ਕਿ ਇੱਥੇ ਇੰਟਰਟੇਨਮੈਂਟ ਦਾ ਬੜਾ ਧਿਆਨ ਰੱਖਿਆ ਜਾਂਦਾ। ਮੈਨੂੰ ਲੱਗਦਾ ਕਿ ਜੇ ਕੋਈ ਇਨਸਾਨ ਖੁਸ਼ ਰਹੂਗਾ ਤਾਂ ਉਹ ਆਪੇ ਹੀ ਖੁਦ ਹੀ ਚੰਗਾ ਕਰੂਗਾ।
ਜੀ।
ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਬੱਚੇ ਪਹਿਲਾਂ ਕ੍ਰਿਕਟ ਖੇਡ ਰਹੇ ਨੇ, ਉਹ ਦਿਖਾਓ ਸਭ ਤੋਂ ਪਹਿਲਾਂ ਤਾਂ।
<laughs> ਆਪਣਾ ਪੂਰਾ ਵਰਕਆਊਟ ਕਰਨ ਤੋਂ ਬਾਅਦ ਹੀ।
ਦੇਖੋ, ਸਾਰੇ ਬੱਚਿਆਂ ਦੇ ਚਿਹਰੇ 'ਤੇ ਨੂਰ ਹੈ ਜੀ, ਕਿਸੇ ਬੱਚੇ ਦੇ ਮੂੰਹ 'ਤੇ ਉਦਾਸੀ ਨਹੀਂ ਹੈਗੀ।
ਜੀ। ਇਹ ਤਾਂ ਹੈ, ਬਿਲਕੁਲ ਸਭ ਤੋਂ ਵੱਡੀ ਗੱਲ ਆ।
ਨੰਬਰ ਨੰਬਰ ਟੂ, ਸਭ ਤੋਂ ਜ- ਇਨਸਾਨ ਨੂੰ ਰ- ਜਿਉਣ ਲਈ ਨੈਸੈਸਰੀ ਹੈ ਫੂਡ।
ਹੂੰ।
ਫੂਡ ਕੁਆਲਿਟੀ ਇੰਨੀ ਜ਼ਿਆਦਾ ਵਧੀਆ ਹੈ, ਮੈਂ ਤਾਂ ਕਹੂੰਗਾ ਜੇ ਮੈਂ ਜ਼ਿਆਦਾ ਪ੍ਰੇਜ਼ ਕਰਤੀ ਕਿਤੇ ਨਜ਼ਰ ਹੀ ਨਾ ਲੱਗ ਜੇ ਭਾਈ।
ਠੀਕ।
ਔਰ ਨੰਬਰ ਤਿੰਨ, ਸਾਰੀਆਂ ਅਕੈਡਮੀਜ਼ ਦੇ ਵਿੱਚ ਸਰ ਸਾਰਿਆਂ ਨੇ ਨਾ ਅੱਗੇ ਆਪਣੇ ਇੰਸਟਰਕਟਰਸ ਲਗਾਏ ਹੋਏ ਨੇ।
ਜੀ।
ਮੈਂ ਇੱਕ ਦੋ ਪਹਿਲਾਂ ਵੀ ਅਕੈਡਮੀਜ਼ ਜੁਆਇਨ ਕੀਤੀਆਂ ਨੇ, ਉਹਨਾਂ ਨੂੰ ਛੱਡਣ ਦਾ ਕਾਰਨ ਇਹੀ ਸੀ ਕਿ ਡੇ ਵਨ ਵਿੱਚ ਤਾਂ ਉਹ ਆਉਣਗੇ, ਵੱਡੀਆਂ ਵੱਡੀਆਂ ਗੱਲਾਂ ਕਰਨਗੇ, ਬੱਚਿਆਂ ਨੂੰ ਮੋਟੀਵੇਸ਼ਨ ਕਰਨਗੇ, ਜਦੋਂ ਐਡਮਿਸ਼ਨਸ ਹੋ ਜਾਂਦੀਆਂ ਨੇ ਦੋ ਤਿੰਨ ਦਿਨ ਬਾਅਦ ਸਭ ਚਲੇ ਜਾਂਦੇ ਨੇ, ਕੋਈ ਦਿਖਦਾ ਹੀ ਨਹੀਂ ਹੈਗਾ ਸਰ।
ਜੀ। ਹੂੰ। ਠੀਕ ਹੈ।
ਔਰ ਮੈਂ ਇੰਨਾ ਇਸ ਚੀਜ਼ ਤੋਂ ਜ਼ਿਆਦਾ ਇੰਸਪਾਇਰ ਹਾਂ, ਤੁਸੀਂ ਤਾਂ ਮੇਰੇ ਨਾ ਐਕਚੁਅਲੀ ਰੋਲ ਮਾਡਲ ਬਣ ਚੁੱਕੇ ਹੋ ਹੁਣ।
ਠੀਕ ਹੈ।
ਤੁਸੀਂ ਮਤਲਬ ਕਿ ਇੰਨੇ ਵਧੀਆ ਹੋ ਕਿ ਬੱਚਿਆਂ ਦੇ ਹਰ ਵਕਤ ਕੋਲ ਰਹਿੰਦੇ ਹੋ।
ਇਹ ਤਾਂ ਹੈ।
ਦੇਖੋ, ਤੁਸੀਂ ਐਡੇ ਹੁਣ ਹੈ ਨਾ ਉਸ ਮੁਕਾਮ 'ਤੇ ਪਹੁੰਚ ਚੁੱਕੇ ਹੋ ਕਿ ਤੁਸੀਂ ਵਧੀਆ ਤਰ੍ਹਾਂ ਨਾਲ ਆਪਦੇ ਵਧੀਆ ਲਾਈਫ ਸਟਾਈਲ ਜਿਉਣ ਲਈ ਕਿਤੇ ਆਪਣਾ ਬਾਹਰ ਰਹਿ ਸਕਦੇ ਹੋ ਰਾਤ ਨੂੰ, ਪਰ ਤੁਸੀਂ ਫਿਰ ਵੀ ਬੱਚਿਆਂ ਦੇ ਨਾਲ ਬੱਚਿਆਂ ਦੇ ਹੋਸਟਲ ਦੇ ਵਿੱਚ ਰੁਕਦੇ ਹੋ।
ਬਿਲਕੁਲ। ਬਿਲਕੁਲ।
ਦੇਖੋ, ਜੇ ਸਾਡਾ ਉਸਤਾਦ ਸਾਡੇ ਨਾਲ ਰਹਿ ਰਿਹਾ, ਸਾਨੂੰ ਕੀ ਪ੍ਰੋਬਲਮ ਹੈ?
ਇਹ ਤਾਂ ਹੈ।
ਇੱਦੂ ਵੱਡੀ ਸਾਡੇ ਲਈ ਮਾਣ ਵਾਲੀ ਕਿਹੜੀ ਗੱਲ ਹੋ ਸਕਦੀ ਹੈ?
ਇਹਦਾ ਮੇਨ ਰੀਜ਼ਨ ਇਹ ਰਹਿੰਦਾ ਕਿ ਫਸਟ ਆਫ ਆਲ ਜਿਵੇਂ ਤੁਸੀਂ ਕਿਹਾ, ਇੱਕ ਇਹ ਕੋਈ ਕੰਮ ਨਹੀਂ ਹੈਗਾ ਮੇਰੇ ਲਈ, ਇਹ ਇੱਕ ਨਾ ਜਿਵੇਂ ਕਹਿੰਦੇ ਨੇ ਪ੍ਰੋਫੈਸ਼ਨ ਪੈਸ਼ਨ, ਉਹ ਇੱਕੋ ਚੀਜ਼ ਹੋਇਆ ਪਿਆ।
ਹੂੰ ਹੂੰ
ਤਾਂ ਇਸ ਕਰਕੇ ਤੁਸੀਂ ਦੇਖਿਆ ਹੋਊਗਾ ਮੈਂ ਇੱਕ ਦਿਨ ਵੀ ਗਰਾਊਂਡ ਤੋਂ ਛੁੱਟੀ ਨਹੀਂ ਕਰਦਾ ਹੈਗਾ ਤੇ ਨਾ ਹੀ ਲੇਟ ਆਉਣ ਵਾਲਾ ਹੁੰਦਾ ਆਪਾਂ ਪਨਿਸ਼ਮੈਂਟ ਦਿੰਦੇ ਹਾਂ, ਤੁਸੀਂ ਦੇਖਿਆ ਹੀ ਆ।
ਹਾਂਜੀ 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 ਹਾਂਜੀ
ਠੀਕ ਆ, ਸ਼ਾਇਦ ਤੁਹਾਨੂੰ ਇੱਕ ਦੋ ਵਾਰ ਮਿਲੀ ਹੋਵੇ ਇਸ ਚੀਜ਼ ਲੈ ਕੇ। ਤੇ ਦੂਸਰਾ ਉਰੇ ਅਕੈਡਮੀ ਦੇ ਵਿੱਚ ਜਿਵੇਂ ਤੁਸੀਂ ਦੱਸਿਆ ਵੀ ਹਾਂ ਮੈਂ ਇੱਕ ਵਧੀਆ ਲਾਈਫ ਸਟਾਈਲ ਜੀ ਸਕਦਾ, ਸਾਰਾ ਕੁਝ ਕਰ ਸਕਦਾ, ਬਟ ਫਿਰ ਵੀ ਮੈਂ ਅਕੈਡਮੀ 'ਚ ਰਹਿਣਾ ਹੀ ਪ੍ਰੈਫਰ ਕਰਦਾ।
ਹਾਂ ਹਾਂਜੀ
ਉਹਦਾ ਮੇਨ ਰੀਜ਼ਨ ਇਹ ਰਹਿੰਦਾ ਕਿ ਇੰਨੇ ਸਾਰੇ ਬੱਚੇ ਹੁਣ ਆਪਣੇ ਕੋਲ ਤਿਆਰੀ ਕਰ ਰਹੇ ਨੇ, ਕੁੜੀਆਂ ਮੁੰਡੇ ਕਰ ਰਹੇ ਨੇ, ਰਾਤ ਬਰਾਤ ਕਿਸੇ ਵੀ ਚੀਜ਼ ਨੂੰ ਲੈ ਕੇ ਕੋਈ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਕਿਸੇ ਤਰ੍ਹਾਂ ਦੀ, ਕੋਈ ਫਿਜ਼ੀਕਲੀ ਪ੍ਰੋਬਲਮ ਆ ਗਈ, ਕੋਈ ਬੁਖਾਰ ਹੋ ਗਿਆ, ਸਿਰ ਦਰਦ ਆ, ਕੁਛ ਕੋਈ ਵੀ ਚੀਜ਼ ਹੋ ਗਈ, ਤਾਂ ਮੈਂ ਐਟ ਏ ਟਾਈਮ ਤੋਂ ਉਸ ਚੀਜ਼ ਨੂੰ ਲੈ ਕੇ ਤਿਆਰ ਰਹਿਣਾ ਵੀ ਹੈ ਨਾ ਸਭ ਤੋਂ ਪਹਿਲਾਂ ਮੈਂ ਉਸ ਚੀਜ਼ ਨੂੰ ਲੈ ਕਰੂੰਗਾ।
ਹਾਂਜੀ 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 ਹਾਂਜੀ
ਵੈਸੇ ਆਪਣੀ ਅਕੈਡਮੀ 'ਚ ਪ੍ਰਬੰਧ ਹੈਗੇ, ਆਪਣੇ ਕੋਲ ਡਾਕਟਰ ਆਉਂਦੇ ਆ, ਸਾਰਾ ਕੁਛ ਆ, ਬਟ ਇਨ ਕੇਸ ਆਫ ਕੋਈ ਐਮਰਜੈਂਸੀ ਪੈ ਗਈ ਤਾਂ ਫਿਰ ਉਹਦੇ ਲਈ ਮੈਂ ਹਮੇਸ਼ਾ, ਤੁਸੀਂ ਦੇਖਿਆ ਹੀ ਆਪਾਂ ਕਿੰਨੇ ਬੱਚੇ ਕੋਈ ਬਿਮਾਰ ਹੋ ਜਾਂਦਾ ਤਾਂ ਆਪਾਂ ਲੈ ਕੇ ਜਾਂਦੇ ਹਾਂ, ਹੈ ਨਾ ਇੱਦਾਂ ਹੀ।
ਹਾਂਜੀ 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 ਹਾਂਜੀ।
ਬਾਕੀ ਬੱਚਿਆਂ ਲਈ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਅਕੈਡਮੀਜ਼ ਹੋਰ ਹੈਗੀਆਂ ਨੇ, ਸਾਰੇ ਬੱਚੇ ਉਹੋ ਜਿਹੇ ਬੱਚੇ ਵੀ ਹੈਗੇ ਨੇ ਜਿਹੜੇ ਘਰ ਰਹਿ ਕੇ ਤਿਆਰੀ ਕਰਦੇ ਨੇ, ਟਰਾਇਲ ਕੱਢ ਜਾਂਦੇ ਨੇ।
ਹੂੰ
ਪਰ ਇੱਥੇ ਕੀ ਡਿਫਰੈਂਟ ਹੈ, ਇਹ ਸਾਰੀ ਗੇਮ ਨਾ ਟੈਕਨੀਕਸ ਬੇਸਡ ਹੈ, ਟੈਕਨੀਕ ਬੇਸਡ, ਮਾਈਂਡ ਗੇਮ ਹੈ।
ਬਿਲਕੁਲ।
ਤੁਹਾਡੇ 'ਚ ਡਿਟਰਮੀਨੇਸ਼ਨ ਹੈਗਾ, ਤੁਹਾਡੇ 'ਚ ਵੈਲ ਪਾਵਰ ਹੈਗੀ ਆ। ਇੱਕ ਅੰਗਰੇਜ਼ੀ ਦੀ ਸਰ ਮੈਨੂੰ ਲਾਈਨ ਯਾਦ ਆ ਰਹੀ ਹੈ, ਉਹ ਕਹਿੰਦੇ ਨੇ ਕਿ success is not about talent, success is not about luck, it's all about determination, it's all about will power, it's all about how badly you want it.
ਹੂੰ determination and consistency. ਬਿਲਕੁਲ।
ਤੁਸੀਂ ਕਿੰਨਾ ਜ਼ਿਆਦਾ ਇਸ ਚੀਜ਼ ਨੂੰ ਸ਼ਿੱਦਤ ਨਾਲ ਚਾਹੁੰਦੇ ਹੋ, ਉਹ ਹੱਲਾਸ਼ੇਰੀ ਇੱਥੇ ਦਿੱਤੀ ਜਾਂਦੀ ਹੈ।
ਹੂੰ ਇਹ ਤਾਂ ਹੈ।
ਮੈਨੂੰ ਲੱਗਦਾ ਜਿੰਨੀ ਮੇਰੇ 'ਚ ਇੰਪਰੂਵਮੈਂਟ ਆਈ, ਸਭ ਤੋਂ ਪਹਿਲੀ ਗੱਲ ਤਾਂ ਮੈਂ ਇੱਥੇ ਬੋਲਣ ਦੇ ਕਾਬਿਲ ਬਣਿਆ। ਮੈਂ ਇਸ ਤਰ੍ਹਾਂ ਦਾ ਬੱਚਾ ਸੀ ਕਿ ਬਹੁਤ ਸ਼ਾਈ ਨੇਚਰ, ਕਿਸੇ ਨਾਲ ਬਹੁਤਾ ਜ਼ਿਆਦਾ ਬੋਲਣਾ ਨਹੀਂ ਹੈਗਾ, ਆਪਣੇ ਆਪ 'ਚ ਰਹਿਣਾ, ਕਾਈਂਡ ਆਫ ਇੰਟਰੋਵਰਟ।
ਹੂੰ ਹੂੰ ਓਕੇ।
ਤੁਸੀਂ ਇੰਨਾ ਜ਼ਿਆਦਾ ਥਾਪੜਿਆ, ਮਤਲਬ ਕਿ ਮੇਰੀ ਨੇਚਰ ਹੀ ਚੇਂਜ ਹੋ ਗਈ। ਮੈਂ ਇੰਨਾ ਜ਼ਿਆਦਾ ਖੁਸ਼ ਰਹਿਣ ਲੱਗ ਗਿਆ ਕਿ ਮੈਨੂੰ ਲੱਗਦਾ ਕਿ ਜੇ ਤੁਸੀਂ ਮਾੜੀ ਜਿਹੀ ਹੋਰ ਹੱਲਾਸ਼ੇਰੀ ਦੇ ਦਿੱਤੀ, ਮੈਂ ਤਾਂ ਉੱਡਣ ਲੱਗ ਜਾਣਾ। ਹਾਂ, ਇੱਥੇ ਬ- ਬੱਚਿਆਂ ਨੂੰ ਇਨਕਰੇਜਮੈਂਟ ਕੀਤੀ ਜਾਂਦੀ ਹੈ, ਇੱਕ ਇੱਕ ਬੱਚੇ ਤੇ ਪਰਸਨਲੀ ਉਹਦੇ ਤੇ ਧਿਆਨ ਦਿੱਤਾ ਜਾਂਦਾ, ਫਾਹਾ ਨਹੀਂ ਵੱਢਿਆ ਜਾਂਦਾ ਹੈਗਾ।
ਬਹੁਤ ਵਧੀਆ। ਬਿਲਕੁਲ, ਜਿਵੇਂ ਹੋ ਜਾਂਦਾ ਵੀ ਹਾਂ।
ਜੇ ਮਾਂ ਪਿਓ ਮਿਹਨਤ ਦੀ, ਖੂਨ ਪਸੀਨੇ ਦੀ ਕਮਾਈ ਨਾਲ ਪੈਸਾ ਭਰ ਰਿਹਾ, ਵਰਥ it ਹੈ।
ਹੂੰ ਬਿਲਕੁਲ, ਇਹ ਤਾਂ ਹੈ। ਬਾਕੀ ਤੁਸੀਂ ਆਪਣਾ ਇਸ ਰਿਵਿਊ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਉਰੇ ਤੇ ਕਿੰਨਾ ਤੁਸੀਂ ਜਿਵੇਂ ਹੁਣ ਪੰਜਾਬ ਪੁਲਿਸ ਕਾਂਸਟੇਬਲ ਤਿਆਰੀ ਕਰ ਰਹੇ ਹੋ ਤਾਂ ਉਹਦੇ ਲਈ ਤੁਹਾਡਾ ਕਿੰਨਾ ਕੁ, ਤੁਸੀਂ ਜਦੋਂ ਆਏ ਸੀ ਕਿੰਨਾ weight ਸੀ, ਕਿ ਹੁਣ ਕਿੰਨਾ ਹੈ, ਪਹਿਲਾਂ ਕੀ ਟਾਈਮਿੰਗ ਆਉਂਦਾ ਸੀਗਾ ਤੁਹਾਡਾ ਤੇ ਉਸੇ ਬਾਰੇ।
ਦੇਖੋ ਜੀ, ਮੈਂ ਕੋਈ ਪਿਛਲੇ ਜਨਮ 'ਚ ਨਾ ਚੰਗੇ ਕਰਮ ਕੀਤੇ ਹੋਣਗੇ ਤੇ ਜਿਹੜਾ ਇਸ ਅਕੈਡਮੀ 'ਚ ਆਉਣ ਦਾ ਮਾਣ ਮਿਲਿਆ, ਡੈਸਟਨੀ ਖਿੱਚ ਕੇ ਲੈ ਕੇ ਆ ਗਈ। ਤਿੰਨ ਜੁਲਾਈ ਨੂੰ ਇਸ ਅਕੈਡਮੀ ਦੇ ਵਿੱਚ ਆਇਆ ਸੀਗਾ।
ਜੀ।
ਜਿਸ ਦਿਨ ਆਇਆ ਸੀਗਾ, ਮੈਂ ਦੇਖੋ ਡਾਈਟਿੰਗ ਘਰ ਤੋਂ ਸਟਾਰਟ ਕਰਤੀ ਸੀ, ਪੰਜ ਕਿਲੋ weight ਮੈਂ ਘਰ ਤੋੜ ਲਿਆ ਤਿੰਨ ਮਹੀਨਿਆਂ 'ਚ, ਪੰਜ ਕਿਲੋ।
ਹਾਂ ਹਾਂ ਠੀਕ ਹੈ। ਤਿੰਨ ਮਹੀਨੇ 'ਚ ਪੰਜ ਕਿੱਲੋ। ਓਕੇ,
ਇੱਥੇ ਦੋ ਮਹੀਨਿਆਂ 'ਚ ਬਾਰਾਂ ਕਿਲੋ ਭਾਰ ਹੋਰ ਘਟਾ ਲਿਆ।
ਠੀਕ ਹੈ,
ਹਜੇ ਵੀ ਡਾਈਟ ਤੇ ਇੰਨਾ ਜ਼ਿਆਦਾ ਜ਼ੋਰ ਦੇਈਦਾ, ਇੰਨਾ ਜ਼ਿਆਦਾ ਦੱਬ ਕੇ ਨੱਪ ਘੁੱਟ ਕੇ ਖਾਈਦਾ, ਕਿਉਂਕਿ ਰੋਕ ਟੋਕ ਨਹੀਂ ਨਾ ਹੈਗੀ, ਖੁੱਲ੍ਹਾ ਮਿਲਦਾ ਸਾਰਾ ਕੁਛ।
ਗੱਲ ਸਹੀ ਹੈ।
ਉਹਦੇ ਕਰਕੇ weight ਰੁਕਿਆ ਨਹੀਂ, ਹੋਰ ਘੱਟ ਜਾਣਾ ਸੀਗਾ।
ਹੂੰ ਮੋਸਟਲੀ ਮੈਂ ਦੇਖਿਆ ਕਾਫੀ ਉਹਦੇ ਵਿੱਚ ਜਦੋਂ ਬੱਚੇ ਹੋਸਟਲ ਲਾਈਫ ਜੀਂਦੇ ਨਾ ਤਾਂ ਉਹਦੇ ਵਿੱਚ ਹੁੰਦਾ ਕਿ ਮਿਣ ਕੇ ਰੋਟੀਆਂ ਦੇਣੀਆਂ ਤਿੰਨ ਕੇ ਨਾ ਵੀ ਚਾਰ ਖਾ ਲਾ, ਪੰਜ ਖਾ ਲਾ, ਓਕੇ ਆ ਇਦਾਂ ਕਰਕੇ ਹੈ ਨਾ।
ਔਰ ਹਾਂ, ਹਾਂਜੀ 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 ਹਾਂਜੀ
ਤੇ ਇੱਥੇ ਰਿਸਟ੍ਰਿਕਸ਼ਨ ਸਿਰਫ ਆਪਾਂ ਤੁਸੀਂ ਦੇਖਿਆ ਹੋਊਗਾ, ਮੈਂ ਸਿਰਫ ਉਹਨਾਂ ਬੱਚਿਆਂ ਤੇ ਲਗਾਉਣਾ ਜਿਨ੍ਹਾਂ ਦਾ ਆਪਾਂ ਨੇ weight ਤੇ ਕੰਟਰੋਲ ਕਰਨਾ ਹੈ।
ਹਾਂਜੀ ਹਾਂਜੀ
ਕੋਈ ਹੋਰ ਬੱਚੇ ਤੇ ਆਪਾਂ ਕਿਸ ਤਰ੍ਹਾਂ ਦਾ ਕੋਈ ਇਹੋ ਨਹੀਂ ਲਗਾਉਂਦਾ ਹੈਗਾ ਵੀ ਖੁੱਲ੍ਹਾ ਖਾਓ, ਕੋਈ ਚੱਕਰ ਨਹੀਂ, ਬਾਬਾ ਨਾਨਕ ਦਾ ਦਿੱਤਾ ਹੋਇਆ ਬਹੁਤ ਆ, ਵਧੀਆ ਹੈ ਨਾ।
ਹਾਂਜੀ
ਤੇ ਇਸੀ ਬਾਰੇ ਤੁਸੀਂ ਹੁਣ ਪਹਿਲਾਂ ਜਦੋਂ ਤੁਹਾਡਾ ਸੋਲਾਂ ਸੌ ਮੀਟਰ ਟਾਈਮ ਸੀਗਾ ਤਾਂ ਤੁਸੀਂ ਕਿੰਨਾ ਟਾਈਮ ਆਇਆ ਤੁਹਾਡਾ, ਤੇ ਜਿਵੇਂ ਤੁਹਾਡਾ ਐਸ ਐਸ ਸੀ ਦਾ ਵੀ ਟਰਾਇਲ ਕਲੀਅਰ ਹੋਇਆ ਉਹਦੇ ਬਾਰੇ ਵੀ ਥੋੜ੍ਹਾ ਦੱਸਿਓ।
ਹਾਂਜੀ ਹਾਂਜੀ। ਦੇਖੋ, ਜਦੋਂ ਮੈਂ ਸਟਾਰਟ ਕੀਤਾ, ਮੇਰੇ 'ਚ ਇੰਨੀ ਕੁ ਹਿੰਮਤ ਹੈ ਨਹੀਂ ਸੀ ਕਿ ਮੈਂ ਦੋ ਚੱਕਰ ਲਗਾ ਸਕਾਂ, ਪਰ ਮੈਂ ਹੌਲੀ ਹੌਲੀ, ਮਤਲਬ ਕਿ ਮੇਰਾ ਸਾਢੇ ਕੁ ਅੱਠ ਟਾਈਮ ਸੀਗਾ, ਪਰ ਸਾਢੇ ਅੱਠ ਮਿੰਟ ਵੀ ਉਦੋਂ ਟਾਈਮ ਸੀ ਜਦੋਂ ਮੈਂ ਪੂਰਾ ਆਪਦਾ ਸਭ ਤੋਂ ਆਪਦਾ ਬੈਸਟ ਦਿੰਦਾ ਸੀਗਾ।
ਠੀਕ ਹੈ। ਹੂੰ ਹੂੰ ਠੀਕ ਹੈ।
ਮੈਨੂੰ ਪੰਦਰਾਂ ਕੁ ਦਿਨਾਂ ਬਾਅਦ ਮੇਰਾ ਛੇ ਛਿਆਲੀ ਟਾਈਮ ਹੋ ਗਿਆ ਜੀ।
ਠੀਕ ਹੈ।
ਜਦੋਂ ਮੈਂ ਇੱਕ ਪੂਰੇ ਇੱਕ ਮਹੀਨੇ ਬਾਅਦ ਮੈਨੂੰ ਯਾਦ ਆ ਉਨੱਤੀ ਅਗਸਤ ਨੂੰ ਜਦੋਂ ਮੈਂ ਆਪਣਾ ਟਰਾਇਲ ਦਿੱਤਾ ਤਾਂ ਮੇਰਾ ਪੰਜ ਪਚਵੰਜਾ ਟਾਈਮ ਆਇਆ ਤੇ ਮੈਨੂੰ ਯਕੀਨ ਨਹੀਂ ਹੋਇਆ, ਮੈਨੂੰ ਮਤਲਬ ਕਿ ਇੱਦਾਂ ਲੱਗਿਆ ਵੀ ਇਹ ਸਾਰਾ ਕੁਝ ਸੁਪਨੇ ਦੀ ਤਰ੍ਹਾਂ ਚੱਲ ਰਿਹਾ।
ਹੂੰ ਬਹੁਤ ਵਧੀਆ। ਹੂੰ ਹੂੰ
ਔਰ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਉਸ ਦਿਨ ਮੈਂ ਦੂਸਰੇ ਚੱਕਰ ਦੇ ਵਿੱਚ ਜਿਹੜੇ ਬੱਚੇ ਆਰਮੀ ਵਾਲੇ ਨੇ, ਮੈਂ ਉਹਨਾਂ ਤੋਂ ਅੱਗੇ ਚੱਲ ਰਿਹਾ ਸੀ। ਤੁਸੀਂ ਮੈਨੂੰ ਇਹ ਕਿਹਾ ਵੀ ਭਾਈ ਰੁਕ ਜਾ ਹੌਲੀ, ਕਿਤੇ ਰੋਕੀ ਨਾ ਜਾਈਂ ਸ਼ਾਇਦ।
ਹਾਂ, ਮੈਨੂੰ ਡਰ ਸੀਗਾ ਇਸ ਚੀਜ਼ ਦਾ, ਜਦੋਂ ਪਹਿਲਾ ਚੱਕਰ ਖਿੱਚਿਆ ਨਾ, ਮੈਨੂੰ ਇਹ ਸੀਗਾ ਮੈਂ ਕਿਹਾ ਲੈ ਵੀ ਇਹਨੇ ਰੁਕ ਜਾਣਾ, ਤਾਂ ਮੈਂ ਕਹਿ ਰਿਹਾ ਸੀਗਾ ਵੀ ਆਪਣਾ ਥੋੜਾ ਠਰਮੇ ਨਾ ਚੱਲੋ, ਚਾਰ ਚੱਕਰ ਲਾ ਜਾ।
ਹਾਂ, ਹਾਂਜੀ ਹਾਂਜੀ ਹਾਂ, ਸ਼ਾਇਦ ਸ਼ਾਇਦ ਨਹੀਂ ਤਾਂ ਹੋਰ ਵੀ ਮੈਨੂੰ ਲੱਗਦਾ ਕਿ ਇਹ ਟੁੱਟ ਜਾਣਾ ਸੀ ਟਾਈਮ। ਔਰ ਮੈਂ ਮੈਨੂੰ ਲੱਗਦਾ ਕਿ ਮੇਰੀ ਜ਼ਿੰਦਗੀ ਦੇ ਪੱਚੀ ਸਾਲ ਦੀ ਜ਼ਿੰਦਗੀ ਦੇ ਵਿੱਚ ਸਭ ਤੋਂ ਵਧੀਆ ਤੇ ਜਿਹੜੇ ਸੋਹਣੇ ਦਿਨ ਨੇ ਉਹ ਇੱਥੇ ਮੈਂ ਜਿਉਂ ਰਿਹਾ।
ਬਹੁਤ ਵਧੀਆ,
ਮੈਂ ਇੰਨਾ ਜ਼ਿਆਦਾ ਖੁਸ਼ ਹਾਂ, ਕਦੇ ਹੱਸਣ ਨੂੰ ਨਹੀਂ ਸੀ ਮਿਲਿਆ ਜਿੰਨਾ ਅਸੀਂ ਇੰਨਾ ਖੁਸ਼ ਹੋਈਦਾ ਇੱਥੇ।
thank you. ਇਹ ਤਾਂ ਹੈ,
ਇੱਥੇ ਤਾਂ ਸਾਰਾ ਦਿਨ ਐਂ ਲੱਗਦਾ ਕਿ ਜਿਵੇਂ ਵਿਆਹ ਤੇ ਆਏ ਹੋਏ ਹੁੰਦੇ ਆ, ਸਾਰਾ ਦਿਨ ਮਾਹੌਲ ਬਣਿਆ ਰਹਿੰਦਾ।
ਇਹ ਤਾਂ ਹੈ। ਚਲੋ ਠੀਕ ਹੈ ਜੀ, ਇਹ ਸੀ ਬੱਚੇ ਦਾ ਰਿਵਿਊ ਤੇ thank you so ਮੱਚ ਦਿਲ ਦੀਆਂ ਗਹਿਰਾਈਆਂ ਤੋਂ ਫਿਰ ਵੀ ਇੱਕ ਵਾਰ ਹਨਾ ਤੁਸੀਂ ਇੰਨਾ ਵਧੀਆ ਰਿਵਿਊ ਦਿੱਤਾ।
ਹਾਂਜੀ ਹਾਂਜੀ
ਤੇ ਉਹ ਇਹ ਗੱਲ ਨਹੀਂ ਸੀ ਕੋਈ ਰਟਾ ਰਟਾਇਆ ਨਹੀਂ ਸੀਗਾ, ਉਹ ਜਿਹੜਾ ਦਿਲ ਚੋਂ ਨਿਕਲ ਰਹੀ ਆਵਾਜ਼ ਹਨਾ ਵੀ ਹਾਂ ਮੈਨੂੰ ਕੀ ਫੀਲ ਆ ਰਿਹਾ ਇੱਥੇ ਰਹਿ ਕੇ, ਕੀ ਹੋ ਰਿਹਾ, ਉਹ ਸਾਰੀਆਂ ਚੀਜ਼ਾਂ ਤੁਸੀਂ ਦੱਸੀਆਂ।
ਹਾਂਜੀ
Thank you so ਮੱਚ। ਤੇ ਬਾਕੀ ਹੋਪ ਸੋ ਇਸ ਸਾਲ ਤੁਹਾਡੇ ਵਰਦੀ ਪਵੇ, ਮੇਰਾ ਤਾਂ ਇਹੀ ਉਮੀਦ ਆ ਸਾਰਾ ਹਨਾ, ਤੁਹਾਡੇ ਟਰਾਇਲਸ ਪਾਸ ਹੋ ਜਾਣ ਸਾਰੇ ਹੋਰ।
ਹਾਂਜੀ, thank you, thank you ਜੀ। ਹਾਂਜੀ,
ਤੇ ਮਿਲਦੇ ਹਾਂ ਫਿਰ ਆਪਾਂ ਕਿਸੇ ਨਾਕੇ ਤੇ ਖੜੇ ਹੋਵੋਗੇ ਤੁਸੀਂ, ਫਿਰ ਮਿਲਦੇ ਹਾਂ।
ਬਹੁਤ ਸ਼ੁਕਰੀਆ ਜੀ। ਹਾਂਜੀ, ਦਾਸ ਨੂੰ ਬਲ ਬਖਸ਼ੋ ਜੀ।
ਠੀਕ ਹੈ ਜੀ, ਓਕੇ ਜੀ।